ਕੋਈ ਗੱਲ ਨਹੀਂ, ਕਰਾਂਗੇ ਮਦਦ।
2 ਮਣ ਵੱਧ ਹੀ ਦੇਵਾਂਗੇ ਤੈਨੂੰ, ਟੈਨਸ਼ਨ ਨਾ ਲੈ ਕੋਈ।
ਹਾਂ, ਇਦੂ ਵੱਧ ਦੇਵਾਂਗੇ 2 ਮਣ।
ਕੋਈ ਨਹੀਂ, ਵੱਡੇ ਵੱਡੇ ਹਾਦਸੇ ਹੋ ਜਾਂਦੇ ਫਿਰ। ਬਿਲਕੁਲ ਦੇਖੀ ਨਹੀਂ ਜਾਂਦੀ। ਕੀ ਨਾਂ ਹੈ ਜੀ?
ਕ੍ਰਿਸ਼ਨ ਲਾਲ ਤੇ ਮਿਲਖਰਾਜ ਦੀ ਸੀਗੀ।
ਅੱਛਾ, ਕਿੰਨੀ ਜ਼ਮੀਨ ਸੀ, ਸੋ ਕਣਕ ਸੀ ਤੁਹਾਡੀ, ਕਿਵੇਂ ਕਿੰਨਾ ਕੁ ਨੁਕਸਾਨ?
1.5 ਕਿੱਲਾ ਸੀਗਾ ਜੀ, ਖਾਣ ਵਾਲੀ ਕਣਕ ਸੀ ਉਹੀ। ਕੱਲ ਨੂੰ ਵੱਢਣੀ ਸੀਗੀ ਜੀ, ਤੇ ਅੱਜ ਕੋਈ ਇਹ ਕੌਗਤ ਵਰਤ ਗਈ।
ਸਾਰੀ ਮੱਚ?
ਸਾਰੀ ਮੱਚ ਗਈ ਜੀ ਭੋਰਾ ਜੀ।
ਇਸੇ ਤੇ ਉਮੀਦਾਂ ਸੀ?
ਇਸੇ ਤੇ ਉਮੀਦਾਂ ਸੀ।
ਹੁਣ ਕੀ ਕਰੋਗੇ ਫਿਰ ਹੁਣ?
ਹੁਣ ਕੀ ਕਰਨਾ ਸੀਗਾ ਜੀ, ਹੁਣ ਤਾਂ ਖੁਦਕੁਸ਼ੀ ਵਾਲਾ ਕੰਮ ਹੋ ਗਿਆ।
ਕੀ ਮੰਗ ਕਰਦੇ?
ਕੁਛ ਵੀ ਰਹੇ ਨਹੀਂ ਜੀ।
ਅੱਜ ਭੈਣੀ ਬਾਘਾ ਦੇ ਵਿੱਚ ਮਾਨਸਾ ਜ਼ਿਲ੍ਹੇ ਦੇ ਵਿੱਚ 30-35 ਕਿੱਲੇ ਅੱਗ ਦੇ ਜਿਹੜੀ ਕਣਕ ਹੈ ਅੱਗ ਦੇ ਲਪੇਟ ਚੜ੍ਹ ਗਈ ਹੈ, ਜਿਨ੍ਹਾਂ ਦੇ ਵਿੱਚੋਂ ਖੜੀ ਕਣਕ ਸੀ ਵੱਧ, ਤੇ ਲੋਕਾਂ ਨੇ ਕਿੰਨੇ ਹਾਲੀ ਪਿੰਡਾਂ ਦੇ ਸਪੀਕਰ 'ਚ ਬੋਲ ਕੇ ਅੱਗ ਤੇ ਕਾਬੂ ਪਾਇਆ। ਅਸੀਂ ਪਹਿਲਾਂ ਵੀ ਡੀਸੀ ਨਾਲ ਮੀਟਿੰਗ ਕਰੀ ਹੈ ਵੀ ਜਿਹੜੀ ਫਾਇਰ ਗੇਟ ਹੈ ਉਹ ਪਿੰਡਾਂ ਦੇ ਸ਼ਹਿਰਾਂ ਚੋਂ ਬਾਹਰ ਕੱਢ ਕੇ ਖੜਾਈ ਜਾਵੇ, ਫਿਰਨੀਆਂ ਦੇ ਉੱਤੇ, ਸੜਕਾਂ ਦੇ ਉੱਤੇ, ਵੱਡੀਆਂ ਦੇ ਉੱਤੇ। ਜਦੋਂ ਫਾਇਰ ਗੇਟ ਆਉਂਦੀ ਹੈ ਉਦੋਂ ਨੂੰ ਲੋਕ ਆ ਜਿਹੜੇ ਅੱਗ ਬੁਝਾ ਲੈਂਦੇ ਨੇ ਤੇ ਵੱਡੀ ਗਿਣਤੀ 'ਚ ਕਣਕ ਹੈ ਜਿਹੜੀ, ਜਿਵੇਂ ਹੁਣ ਭੈਣੀ ਬਾਘੇ ਨੁਕਸਾਨ ਹੋਇਆ ਉਵੇਂ ਨੁਕਸਾਨ ਹੋ ਜਾਂਦਾ। ਇਹਨਾਂ ਨੂੰ ਫੌਰੀ ਤੌਰ ਤੇ ਬਾਹਰ ਕੱਢ ਕੇ ਰੱਖਣੀਆਂ ਚਾਹੀਦੀਆਂ ਨੇ।